ਮੇਨ ਸਲਾਈ ਮਸ਼ੀਨ।
250 ਰੁਪਏ ਦਾ ਕੂਪਨ ਵੀ ਸੀ ਨਾਲ ਉਹ ਇਹਦੇ।
ਹਾਂਜੀ, ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਖੋਲ ਕੇ ਦੇਖਿਆ ਕੂਪਨ ਦਾ।
ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ।
ਹੋਰ ਕੂਪਨ ਵੀ ਰੱਖੀ ਸਾਰਾ ਕੁਛ।
ਰਾਤ ਦਾ ਟਾਈਮ ਹੋ ਗਿਆ ਜੀ 8:45 ਦਾ ਤੇ ਹਲੇ ਆਪਾਂ ਰੋਟੀ ਖਾ ਕੇ ਹਟੇ ਹਾਂ। ਤੇ ਰੋਟੀ ਖਾ ਕੇ ਹਟੇ ਹਾਂ ਤੇ ਹਲੇ ਕੋਈ ਪੈਣ ਦੀ ਸਕੀਮ 'ਚ ਨਹੀਂ ਹੈਗਾ ਕੰਮ ਧੰਦਾ। ਜਿਵੇਂ ਜਿਵੇਂ ਰਾਤ ਹੁੰਦੀ ਹੈ ਜੀ, ਉਵੇਂ ਉਵੇਂ ਸਾਨੂੰ ਕੰਮ ਨਵੇਂ ਨਵੇਂ ਚੇਤੇ ਆਉਂਦੇ ਆ, ਕਿਉਂਕਿ ਰਾਤ ਆਪਦੀ ਹੁੰਦੀ ਆ, ਆਪਾਂ ਭਲਾ ਕੁੱਟ ਕੇ ਮਾਰ ਕੇ ਕਿਸੇ ਨੂੰ ਕੁਛ ਮਰਜ਼ੀ ਕਰੀਏ, ਹੈ ਨਾ।
ਹਿੰਦੀ 'ਚ ਵੀ ਹੈ ਡੈਡੀ। ਆ ਤੇ ਡੈਡੀ, ਆ ਕਰਾਉਣ ਦੇ ਸਟੈਪ ਇੱਥੇ ਤੱਕ ਆਏ।
ਤੇ ਅੱਜ ਆਪਾਂ ਤੁਹਾਨੂੰ ਇੱਕ ਚੀਜ਼ ਵਿਖਾਉਣੇ ਆ, ਮੰਗਾਈ ਸੀ ਔਨਲਾਈਨ। ਤੇ ਜੇ ਮੇਰੀ ਲਿਆਂਦੀ ਹੋਈ ਚੀਜ਼ ਤੁਹਾਨੂੰ ਵਧੀਆ ਲੱਗੀ ਤਾਂ ਕਮੈਂਟ ਕਰਕੇ ਮੇਰੇ ਭੈਣ ਭਰਾ ਮੈਨੂੰ ਰਾਏ ਦਿਓ ਜੀ ਵੀ ਵਧੀਆ ਕਿ ਘਟੀਆ, ਕਿਉਂਕਿ ਜੀ ਮੈਂ ਪੈਸੇ ਲਾ ਕੇ ਸੋਚਦੀ ਹੁੰਦੀ ਹਾਂ ਆਹ ਕੰਮ ਸਹੀ ਹੈ ਕਿ ਗਲਤ ਆ।
ਆ ਕੀ ਕੀ ਕੰਮ ਕਰਦੇ ਕਰਦੇ ਕੂਪਨ ਦਾ ਪੱਖਾ ਹੁੰਦਾ ਕਰਦੇ ਦੇ ਐਕਸਪਾਇਰ ਹੋ ਗਿਆ ਕੂਪਨ। ਮੈਂ ਮੇਨ ਸਲਾਈ ਮਸ਼ੀਨ।
ਪਹਿਲਾਂ ਮੈਂ ਘੱਟ ਹੀ ਸੋਚਦੀ ਹੁੰਦੀ ਹਾਂ। ਤੇ ਇਸ ਤਰ੍ਹਾਂ ਜੀ ਸਾਡੇ ਮੰਤਰੀ ਸਾਹਿਬ ਬੈਠੇ ਆ। ਤੇ ਇਹ ਮੰਗਾਈ ਹੈ ਜੀ ਅਸੀਂ ਮਸ਼ੀਨ ਔਨਲਾਈਨ, ਤੇ ਹੈ ਤਾਂ ਛੋਟੀ ਜੀ। ਇਸ ਤਰ੍ਹਾਂ ਨੇੜੇ ਕਰਕੇ ਤੁਹਾਨੂੰ ਦਿਖਾ ਦਿੰਦੀ ਹਾਂ ਜੀ ਕੈਮਰਾ। ਤੇ ਇਸ ਤਰ੍ਹਾਂ ਜੀ। ਤੇ ਸਾਰਿਆਂ ਨੂੰ ਇੱਕ ਖਾਸ ਗੱਲ ਹੈ ਜੀ ਜਿਹੜੀ ਮੈਂ ਤੁਹਾਨੂੰ ਦੱਸਦੀ ਹਾਂ, ਤੁਸੀਂ ਸੋਚ ਕੇ ਹੈਰਾਨ ਰਹਿ ਜਾਓਗੇ। ਇਹ ਮਸ਼ੀਨ ਆਪਾਂ ਅੱਜ ਨਹੀਂ ਮੰਗਾਈ ਜੀ, ਇਹ ਮਸ਼ੀਨ ਮੰਗਾਈ ਨੂੰ ਜੀ 12 ਸਾਲ ਹੋ ਗਏ। ਤੇ ਅੱਜ ਇਹ ਮਸ਼ੀਨਾਂ ਮਾਰਕੀਟ ਦੇ ਵਿੱਚ ਇੰਨੀਆਂ ਜ਼ਿਆਦਾ ਫੇਮਸ ਹੋ ਚੁੱਕੀਆਂ ਨਾ ਕਿ ਮੇਰੇ ਭੈਣ ਭਰਾਵਾਂ ਕੋਲ ਇੱਕ ਘਰੇ ਸ਼ਾਇਦ ਦੋ ਦੋ ਹੋਣਗੀਆਂ। 12 ਸਾਲ ਹੋ ਗਏ ਜੀ ਇਹ ਮਸ਼ੀਨ ਮੰਗਾਈ ਨੂੰ, ਕਿਉਂਕਿ ਮੇਰੀ ਮੈਰਿਜ ਨੂੰ 12ਵਾਂ ਸਾਲ ਲੱਗ ਗਿਆ ਤੇ ਮੈਂ ਇਹ ਉਦੋਂ ਮੰਗਵਾਈ ਸੀ ਜਦੋਂ ਮੇਰੀ ਮੈਰਿਜ ਹੋਈ ਸੀ। ਤੇ ਅੱਜ ਸਵੇਰੇ ਪਤਾ ਨਹੀਂ ਕੀ ਕੋਈ ਕੰਮ ਧੰਦਾ ਕਰ ਰਹੇ ਸੀ ਤੁਹਾਡੇ ਭਰਾ ਜੀ, ਤੇ ਇਹਨੇ ਦੇਖ ਲਏ ਤੇ ਇਹ ਮੈਨੂੰ ਸਵੇਰੇ ਕਹਿ ਰਹੇ ਸੀ ਚਲਾ ਕੇ ਦੇਖੀਏ, ਚਲਾ ਕੇ ਦੇਖੀਏ, ਸਾਰਾ ਕੁਛ ਓਕੇ ਆ, ਵਧੀਆ ਚੱਲ ਰਹੀ ਆ, ਕੱਪੜੇ ਸਿਲਾਈ ਵਾਲੀ ਹੈ। ਤੇ ਉਸ ਟਾਈਮ ਤਾਂ ਮੈਂ ਇਹਦੇ 'ਤੇ ਕਾਫੀ ਸੂਟ ਸਿਲਾਈ ਕੀਤੇ ਸੀਗੇ ਤੇ ਹੁਣ ਮੈਂ ਸਾਂਭ 'ਤੇ ਚੱਕ ਕੇ ਦੂਜੀ ਲੈ ਲਈ ਸੀਗੀ। ਤੇ ਹੋਰ ਵਧੀਆ ਜੀ, ਹੈ ਨਾ। ਬਾਕੀ ਇਹਦੇ ਬਾਰੇ ਤੁਹਾਨੂੰ ਫਿਰ ਦੱਸਾਂਗੇ ਕਿਤੇ ਜਦੋਂ ਟਾਈਮ ਲੱਗਿਆ।
ਲਾਈਟਾਂ ਵੀ ਜਗਦੀਆਂ ਸੂਈ।
ਤੇ ਇਹਦੇ ਲਾਈਟ ਵੀ ਜਗਦੀ ਹੈ, ਮੈਂ ਤੁਹਾਨੂੰ ਦੂਜੇ ਲੋਟ ਕੈਮਰਾ ਕਰਕੇ ਦਿਖਾਉਣੀ ਆ। ਹਾਂਜੀ, ਇਸ ਤਰ੍ਹਾਂ ਇੱਥੇ ਇਹਦੇ ਲਾਈਟ ਜਗਦੀ ਹੈ ਤੇ ਇੱਥੇ ਇਹਦੇ ਸੂਈ ਲੱਗਦੀ ਹੈ ਇਸ ਤਰ੍ਹਾਂ। ਤੇ ਇਹਦੇ ਇਹ ਆਹ ਪਲੱਗ ਆ ਜਿਹੜਾ ਆਹ ਵਾਲਾ ਜੀ, ਹੈ ਨਾ, ਇਹ ਤਾਂ ਲਾਈਟ 'ਤੇ ਲੱਗਦਾ ਹੈਗਾ ਲਾਈਟ ਵਿੱਚ, ਤੇ ਇਹਦੇ ਨਾਲ ਪੈਰ ਆ, ਇਹ ਪੈਰ 'ਤੇ ਵੀ ਚੱਲਦੀ ਇਸ ਤਰ੍ਹਾਂ। ਤੇ ਇਹ ਇਹਦੇ ਨਾਲ ਰੀਲਾਂ ਸੀ ਉਵੇਂ ਪਈਆਂ ਹੈਗੀਆਂ। ਇਹ ਇਹਦਾ ਬਾਕਸ ਹੈਗਾ।
ਚੀਜ਼ ਬਹੁਤ ਛੋਟੀ ਹੈ ਤੇ ਪਰ ਕੰਮ ਦੀ ਹੈ ਜੀ, ਬਹੁਤ ਵਧੀਆ ਚੀਜ਼ ਹੈ ਜੀ। ਤੇ ਅੱਜ ਹਰ ਇੱਕ ਚੀਜ਼ ਔਨਲਾਈਨ ਮੰਗਾ ਰਹੇ ਆਪਾਂ, ਔਨਲਾਈਨ ਦਾ ਕਾਫੀ ਫੇਮਸ ਜ਼ਮਾਨਾ ਹੋ ਗਿਆ ਜੀ। ਤੇ ਪਰ ਉਸ ਟਾਈਮ ਮੈਂ ਮੰਗਵਾਈ ਸੀਗੀ ਤੇ ਵੀ ਵਧੀਆ ਮੇਰਾ ਕੰਮ ਚੱਲਦਾ ਸੀਗਾ। ਕੁਛ ਕਾਰਨ ਹੋ ਜਾਂਦੇ ਆ ਜੀ ਆਪਣੀ ਲਾਈਫ ਦੇ ਵਿੱਚ, ਫਿਰ ਆਪਾਂ ਨੂੰ ਕੰਮ ਛੱਡਣੇ ਵੀ ਪੈ ਜਾਂਦੇ ਆ, ਹੈ ਨਾ ਜੀ। ਪਰ ਇਹ ਮੈਨੂੰ ਬਹੁਤ ਵਧੀਆ ਚੀਜ਼ ਲੱਗੀ ਆ, ਬਹੁਤ ਵਧੀਆ ਜੀ ਇਹ। ਕੋਈ ਚੀਜ਼ ਸਿਲਾਈ ਵਗੈਰਾ ਕਰਾਂਗੇ, ਫਿਰ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਜੀ, ਵਧੀਆ ਚੀਜ਼ ਆ ਕਿ ਘਟੀਆ ਚੀਜ਼ ਆ। ਟੀਵੀ 'ਤੇ ਇਹਦੀ ਐਡ ਆਉਂਦੀ ਹੁੰਦੀ ਸੀ ਜੀ, ਉਦੋਂ ਮੈਂ ਮੰਗਵਾਈ ਸੀਗੀ। ਸਹਿਜ ਉਦੋਂ ਸੀਗਾ, ਪਤਾ ਨਹੀਂ ਛੋਟਾ ਜਿਹਾ ਸੀਗਾ, ਪਤਾ ਨਹੀਂ ਸਹਿਜ ਦਾ ਜਨਮ ਬਾਅਦ 'ਚ ਹੋਇਆ ਜੀ, ਮੈਨੂੰ ਕਲੀਅਰ ਨਹੀਂ ਹੈਗਾ ਇਸ ਚੀਜ਼ ਦਾ। ਤੇ ਤੁਸੀਂ ਆਹ ਪਲੱਗ ਆ ਜੀ, ਆਹ ਵਾਲਾ ਪੈਰ ਆ ਤੇ ਆਹ ਵਾਲੀਆਂ ਰੀਲਾਂ। ਮੈਂ ਚਲਾ ਕੇ ਵੇਖੀ ਸੀਗੀ ਤੇ ਉਹ ਤਾਰ ਬੰਦ ਕਰਤੀ, ਪੱਟਤੀ ਤਾਰ ਤੁਹਾਡੇ ਭਾਜੀ ਨੇ। ਉਹਨੂੰ ਮੈਂ ਫਿਰ ਕਿਸੇ ਹੋਰ ਵੀਡੀਓ 'ਚ ਚਲਾ ਕੇ ਤੇ ਕੱਪੜਾ ਸਿਲਾਈ ਕਰਕੇ ਆਪਾਂ ਦਿਖਾਵਾਂਗੇ ਤੁਹਾਨੂੰ। ਤੇ ਇੱਥੇ ਇਹਦੇ ਇਹ ਵਾਲੇ ਬਟਨ ਆ, ਇੱਥੋਂ ਇਸ ਬਟਨ ਤੋਂ ਇਹ ਚੱਲਦੀ ਆ, ਇਸ ਬਟਨ ਤੋਂ ਇਹਦੀ ਸਪੀਡ ਵੱਧ ਘੱਟ ਹੁੰਦੀ ਹੈ, ਇਹ ਤੋਂ ਇਹਦਾ ਵਖਾ ਵੱਡਾ ਛੋਟਾ ਹੁੰਦਾ। ਤੇ ਇੱਥੇ ਰੀਲ ਚੜ੍ਹਦੀ ਆ, ਇੱਥੋਂ ਇੱਥੇ, ਇੱਕ ਮਿੰਟ ਕੀ, ਇੱਕ ਮਿੰਟ, ਇੱਕ ਮਿੰਟ। ਇੱਥੇ ਇਹਦੇ ਫਿਰਕੀ ਭਰੀ ਦੀ ਆ, ਇੱਥੇ ਇਹਦੇ ਰੀਲ ਚੜ੍ਹਦੀ ਆ ਇਸ ਥਾਂ 'ਤੇ। ਇੱਥੋਂ ਆਏਂ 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 ਜਿਹੇ ਕਰਕੇ ਧਾਗਾ ਪੈ ਜਾਂਦਾ, ਇੱਥੇ ਸੂਈ ਲੱਗ ਜਾਂਦੀ ਹੈ। ਫਿਰਕੀ ਇਹਦੀ ਇੱਥੇ ਪੈਂਦੀ ਹੈ, ਇਸ ਥਾਂ ਦੇ ਵਿੱਚ ਫਿਰਕੀ ਪੈਂਦੀ ਹੈ। ਤੇ ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਤੁਹਾਨੂੰ ਥੋੜ੍ਹੇ ਚਿਰ 'ਚ। ਹਾਂਜੀ, ਹੈਲੋ, ਕੀ ਹਾਲ ਚਾਲ ਹੈ ਜੀ? ਅੱਜ ਹੋ ਗਿਆ ਜੀ ਸੋਮਵਾਰ, 9 ਵੱਜਣ ਵਾਲੇ ਆ ਜੀ। ਆਪਾਂ ਕੱਪੜੇ ਧੋ ਕੇ ਹਟੇ ਸੀਗੇ। ਤੇ ਹੋਰ ਵਧੀਆ ਜੀ, ਠੀਕ ਠਾਕ ਆ। ਪਰਮਾਤਮਾ ਦੀ ਕਿਰਪਾ ਨਾਲ ਸਾਰੇ ਮੇਰੇ ਭੈਣ ਭਰਾ ਵਧੀਆ ਹੋਣ। ਤੇ ਆਪਣੇ ਕੋਲ ਸੀਗੀ ਜੀ ਸਿਲਾਈ ਮਸ਼ੀਨ ਲਾਈਟ 'ਤੇ ਚੱਲਣ ਵਾਲੀ, ਤੇ ਇਹ ਹੁਣ ਤਾਂ ਵੈਸੇ ਟਰੈਂਡ ਦੇ ਵਿੱਚ ਹੈਗੀਆਂ ਇਹ ਚੀਜ਼ਾਂ, ਤੇ ਕਾਫੀ ਟਾਈਮ ਪਹਿਲਾਂ ਮੰਗਵਾਈ ਸੀਗੀ ਜੀ ਆਪਾਂ, ਤੇ ਹੁਣ ਆਪਾਂ ਇਹਦੇ ਨਾਲ ਕੰਮ ਵੀ ਕਰ ਲੈਂਦੇ ਹੁੰਦੇ ਹਾਂ। ਚੱਲਦੀ ਹੈ ਵਧੀਆ ਜੀ, ਪੈਰ 'ਤੇ ਵੀ ਚੱਲਦੀ ਹੈ ਤੇ ਬਟਨ 'ਤੇ ਵੀ ਚੱਲਦੀ ਹੈ, ਤੇ ਵਧੀਆ ਜੀ, ਹੈ ਨਾ। ਤੇ ਹੋਰ ਸਾਰੇ ਚੈਨਲ 'ਤੇ ਜਿਹੜੇ ਨਵੇਂ ਜੁੜਦੇ ਆ, ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ ਜੀ, ਸਪੋਰਟ ਕਰਿਆ ਕਰੋ। ਚਲੋ ਫਿਰ ਕਰਾਂਗੇ ਅੱਜ ਵਲੌਗ the and ਇੱਥੇ ਹੀ, ਮਿਲਾਂਗੇ ਕਿਸੇ ਨਵੇਂ ਵਲੌਗ ਨਾਲ ਕੱਲ੍ਹ। ਚੈਨਲ 'ਤੇ ਬਣਨ ਲਈ ਜੀ ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਸਾਰੀ ਜ਼ਰੂਰ ਵੇਖਿਆ ਕਰੋ ਜੀ, ਠੀਕ ਹੈ ਜੀ। ਬਾਕੀ ਵਧੀਆ ਜੀ, ਠੀਕ ਠਾਕ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਚਲੋ ਮਿਲਾਂਗੇ ਜੀ ਫਿਰ ਕੱਲ੍ਹ, ਠੀਕ ਹੈ ਜੀ। 9 ਵੱਜਣ ਵਾਲੇ ਹੋ ਗਏ, ਭਾਂਡੇ ਧੋ ਕੇ ਬਸ ਚੱਲਦੇ ਹਾਂ ਜੀ ਦੁਕਾਨ 'ਤੇ। ਠੀਕ ਹੈ ਜੀ, ਓਕੇ।